ਦੋਸਤੋ, ਸਭ ਤੋਂ ਪਹਿਲਾਂ Kudrat Dairy Farm ਤੇ ਆਪ ਜੀ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਅਸੀਂ ਸਭ ਤੋਂ ਚੰਗੀ ਮੋਹਰਾ ਨਸਲ ਦੀ ਮੱਝ ਦੀ ਪਹਿਚਾਣ, ਮੋਹਰਾ ਨਸਲ ਦੀ ਮੱਝ ਦੀ ਪਹਿਚਾਣ ਤੇ ਦੁੱਧ ਦੇਣ ਵਾਲੀ ਮੱਝ ਦੀ ਪਹਿਚਾਣ। ਸੋ ਦੋਸਤੋ, ਕਈ ਵੀਰ ਕਿਸਾਨਾਂ ਭਰਾਵਾਂ ਦੇ ਮੈਸੇਜ ਆਏ ਹੁੰਦੇ ਆ ਵੀ ਸਾਡੀ ਮੱਝ ਅਸੀਂ ਲਿਆਂਦੀ ਏ ਤੇ ਦੁੱਧ ਨਹੀਂ ਦੇ ਰਹੀ। ਸੋ ਦੋਸਤੋ, ਮੈਂ ਤੁਹਾਨੂੰ ਇਹ ਗੱਲ ਪਹਿਲਾਂ ਵੀ ਦੱਸੀ ਹੈ, ਗਾਵਾਂ ਦੀ ਪਛਾਣ ਦੱਸੀ ਹੈ ਵੀ ਗਾਵਾਂ ਦੀ ਪਛਾਣ ਕਿੱਦਾਂ ਕਰੀਏ। ਸੋ ਦੋਸਤੋ, ਆਹ ਜਿਹੜੀ ਤੁਸੀਂ ਮੁਰ੍ਹਾ ਨਸਲ ਦੀ ਮੱਝ ਦੀ ਪਛਾਣ, ਸਭ ਤੋਂ ਪਹਿਲੀ ਗੱਲ ਦੋਸਤੋ, ਜਿਹੜਾ ਇਹਦਾ ਮਾਸ ਸਕਿਨ ਹੈ ਦੋਸਤੋ, ਇਹ ਬਿਲਕੁਲ ਪਤਲੀ ਹੋਣੀ ਚਾਹੀਦੀ ਹੈ। ਸੋ ਦੋਸਤੋ, ਜਿਹੜੀ ਮੱਝ ਦਾ ਇਹ ਸਕਿਨ ਬਹੁਤ ਮੋਟੀ ਹੋਵੇਗੀ, ਉਹ ਇੰਨਾ ਦੁੱਧ ਦੇਣ ਦੀ ਸ਼ਮਤਾ ਨਹੀਂ ਰੱਖਦੀ। ਜਿੱਦਾਂ ਮੈਂ ਤੁਹਾਨੂੰ ਆਹ ਦਿਖਾ ਰਿਹਾ, ਇਹ ਝੋਟੀ ਹੈ, ਪਹਿਲਾ ਸੂਆ ਸੂਈ ਹੋਈ ਹੈ, ਲਗਭਗ 5 ਕੁ ਮਹੀਨਿਆਂ ਦੀ ਸੂਈ ਹੋਈ ਹੈ ਤੇ 2 ਕੁ ਮਹੀਨਿਆਂ ਦੀ ਗੱਭਣ ਹੈ। ਸੋ ਦੋਸਤੋ, ਸਭ ਤੋਂ ਪਹਿਲਾਂ ਜਿਹੜੀ ਇਹਦੀ ਇੱਥੇ ਜਿਹੜੀ ਹੈ ਪਛਾਣ ਸਭ ਤੋਂ ਮੇਨ, ਇਹਦੇ ਜਿਹੜੇ ਵਰਵਰ ਲਿਪਸ ਆ ਨਾ ਦੋਸਤੋ, ਵਰਵਰ ਲਿਪਸ ਦੇ ਕੋਲੋਂ ਨੀਚੇ ਥੋੜ੍ਹਾ ਜਿਹਾ ਆਹ ਚੀਜ਼ ਦੋਸਤੋ, ਆਹ ਦੋ ਬਟਨ ਤੁਹਾਨੂੰ ਦਿਸਣਗੇ। ਆਹ ਬਿਲਕੁਲ ਤੁਹਾਨੂੰ ਥੋੜ੍ਹੇ ਜਿਹੇ ਮੈਨੂੰ ਲੱਗਦਾ ਵੀ ਕਲੀਅਰ ਨਾ ਦਿਸਦੇ ਹੋਣ, ਵੈਸੇ ਮੈਂ ਵੀਰ ਨੂੰ ਕਹਾਂਗਾ ਵੀ ਕੈਮਰਾ ਨੇੜੇ ਕਰਕੇ ਦਿਖਾਏ। ਇਹ ਦੋ ਬਟਨ ਹੁੰਦੇ ਆ ਇੱਥੇ। ਇਹ ਇੱਕ ਮੋਹਰਾ ਨਸਲ ਦੀ ਬਹੁਤ ਵੱਡੀ ਪਹਿਚਾਣ ਹੈ। ਆਹ ਜਿਹੜੇ ਦੋ ਬਟਨ ਜਿਹੜੀ ਪਸ਼ੂ ਦੇ ਨਹੀਂ ਹੋਣਗੇ ਨਾ, ਉਹ ਮੈਕਸੀਮਮ ਮੋਹਰਾ ਦੇ ਵਿੱਚ ਨਹੀਂ ਆਵੇਗੀ, ਉਹ ਮਿਕਸ ਦੇ ਵਿੱਚ ਆ ਜਾਏਗੀ। ਸੋ ਦੋਸਤੋ, ਜਿੱਦਾਂ ਇਹਦਾ ਆਹ ਅਡਰ ਹੈਗਾ, ਆਹ ਇਹਦਾ ਲੇਵਾ ਹੈਗਾ, ਆਹ ਥਣ ਨੇ, ਇਹ ਦੋ ਚਾਰੇ ਥਣ ਦੋਸਤੋ, ਇਹ ਬਹੁਤ ਸੋਹਣੇ ਅਲੱਗ-ਅਲੱਗ ਨੇ, ਬਰੋਬਰ ਦੇ ਥਣ ਨੇ, ਪੂਰੀ ਵਿੱਥੀ ਦੇ ਥਣ ਨੇ। ਸੋ ਜਿਹੜੀ ਇਹ ਝੋਟੀ ਏ, ਇਹ ਸੋ ਦੋਸਤੋ 10-11 ਕਿਲੋ ਦੁੱਧ ਜਿਹੜਾ ਇਹਨੇ ਦਿੱਤਾ ਹੈ ਪੀਕ ਲੈਵਲ ਤੇ, ਹੁਣ ਇਹ 8 ਕਿਲੋ ਦੁੱਧ ਦਿੰਦੀ ਪਈ ਦੋਸਤੋ। ਕਿਉਂਕਿ ਦੋਸਤੋ, ਮੈਂ ਤੁਹਾਨੂੰ ਜਿਹੜੀ ਵੀ ਗੱਲ ਦੱਸਣੀ ਹੈ ਨਾ, ਮੈਂ ਤੁਹਾਨੂੰ ਉਹ ਗੱਲ ਵਧਾ ਚੜ੍ਹਾ ਕੇ ਤੁਹਾਡੇ ਨਾਲ ਗੱਲ ਨਹੀਂ ਕਰਨੀ ਜੀ ਇਹ ਝੋਟੀ 15 ਲੀਟਰ ਦਿੰਦੀ ਪਈ ਹੈ ਜੀ, ਇਹ 20 ਲੀਟਰ ਦਿੰਦੀ ਪਈ ਹੈ। ਨਹੀਂ ਜੀ ਦੋਸਤੋ, ਇਹਦੀ ਜਿਹੜੀ ਪੂਛ ਦੇ ਵਿੱਚ ਪੂਰੀ ਇਹ ਜੈਡ ਬਲੈਕ ਹੋਏਗੀ। ਜਿਹੜੀ ਇਹਦੀ ਪੂਛ ਹੈ ਉਹਦੇ ਵਿੱਚ ਮੈਕਸੀਮਮ ਕੁਛ ਵਾਲ, ਆਹ ਦੇਖੋ ਦੋਸਤੋ, ਆਹ ਪੂਰੀ ਜੈਡ ਬਲੈਕ ਹੈ, ਕੁਛ ਵਾਲ ਹੀ ਚਿੱਟੇ ਹੋਣਗੇ। ਇਹ ਵੀ ਇੱਕ ਮੁਰ੍ਹਾ ਦੀ ਬਹੁਤ ਵੱਡੀ ਜਿਹੜੀ ਇਹ ਨਿਸ਼ਾਨੀ ਹੈ ਮੁਰ੍ਹਾ ਝੋਟੀ ਦੀ, ਦੁੱਧ ਦੇਣ ਵਾਲੀ ਝੋਟੀ ਦੀ। ਸੋ ਦੋਸਤੋ, ਉਸ ਤੋਂ ਬਾਅਦ ਜਿਹੜਾ ਤੁਸੀਂ ਇਹਦੇ ਨੀਚੇ ਪਾਰਟ ਤੇ ਜਿਹੜੀ ਚੀਜ਼ ਦੇਖਣੀ ਹੈ, ਸੋ ਦੋਸਤੋ, ਆਹ ਇਹਦੀ ਦੁੱਧ ਵਾਲੀ ਵੇਨ, ਮਿਲਕ ਵੇਨ। ਸੋ ਦੋਸਤੋ, ਜਿਹੜੀ ਝੋਟੀ ਦੀ ਜਾਂ ਜਿਹੜੀ ਮੱਝ ਦੀ ਆਹ ਮਿਲਕ ਵੇਨ ਪੂਰੀ ਮੋਟੀ ਹੋਵੇਗੀ, ਸੋ ਦੋਸਤੋ, ਉਹ ਚੰਗਾ ਦੁੱਧ ਦੇਣ ਦੀ ਜਿਹੜੀ ਸ਼ਮਤਾ ਰੱਖਦੀ ਹੋਵੇਗੀ। ਮੈਨੂੰ ਵੀ ਉਮੀਦ ਹੈ ਵੀ ਅਗਲੇ ਸੂਏ ਨੈਕਸਟ ਟਾਈਮ ਝੋਟੀ ਇਹ ਦੁੱਧ ਜਿਹੜੀ ਹੈ 15-16 ਲੀਟਰ ਆਰਾਮ ਨਾਲ ਦੇਵੇਗੀ। ਸੋ ਦੋਸਤੋ, ਇਹ ਜਿਹੜੀ ਪਹਿਚਾਣ ਤੁਹਾਨੂੰ ਮੈਂ ਦੱਸੀ ਸੀਗੀ, ਆਪਣੀ ਪਿਛਲੀ ਵਾਰੀ HF ਗਾਂ ਦੀ ਪਹਿਚਾਣ ਦੱਸੀ ਸੀ, ਅੱਜ ਮੈਂ ਤੁਹਾਨੂੰ ਇੱਕ ਮੋਹਰਾ ਮੱਝ ਦੀ, ਦੁੱਧ ਦੇਣ ਵਾਲੀ ਮੱਝ ਦੀ, ਸੋ ਦੋਸਤੋ, ਮੈਂ ਪਹਿਚਾਣ ਦੱਸਦਾ ਪਿਆ। ਸੋ ਦੋਸਤੋ, ਇੱਕ ਸਭ ਤੋਂ ਜਿਹੜੀ ਮੇਨ ਨਿਸ਼ਾਨੀ ਹੁੰਦੀ ਨਾ ਜੀ ਇਹਨਾਂ ਦੀ, ਸੋ ਨਾਲ ਨਾਲ ਅਸੀਂ ਮੱਝਾਂ ਵੀ ਨਵ੍ਹਾਈ ਜਾਂਦੇ ਆਂ। ਮੈਂ ਕਿਹਾ ਚਲੋ ਦੋਸਤਾਂ ਨੂੰ ਦੱਸ ਦਈਏ ਵੀ ਅੱਜ ਮੱਝ ਦੀ ਪਛਾਣ ਦੱਸ ਦਈਏ। ਸੋ ਦੋਸਤੋ, ਇੱਕ ਇਹਦੀ ਸਭ ਤੋਂ ਜਿਹੜੀ ਮੇਨ ਨਿਸ਼ਾਨੀ ਹੁੰਦੀ ਦੁੱਧ ਦੇਣ ਵਾਲੀ ਹੋਰ ਮੱਝ ਦੀ, ਉਹ ਦੋਸਤੋ ਆਹ ਦੇਖੋ, ਆਹ ਜਿਹੜੀ ਪੂਛਲ ਹੈ ਨਾ, ਇਹ ਦੋਸਤੋ ਤੁਸੀਂ ਦੇਖ ਲਿਓ, ਇਹ ਦੋ ਗਿੱਠਾਂ, ਆਪਣੀਆਂ ਜਿਹੜੀਆਂ ਦੋ ਗਿੱਠਾਂ, ਦੋ ਗਿੱਠਾਂ ਤੱਕ ਹੀ ਇਹਦੀ ਜਿਹੜੀ ਹੱਡੀ ਹੋਣੀ ਚਾਹੀਦੀ ਹੈ। ਉਸ ਤੋਂ ਅੱਗੇ ਆਹ ਸਾਰੀ ਜਿਹੜੀ ਪੂਛਲ ਹੈ ਨਰਮ ਹੋਣੀ ਚਾਹੀਦੀ ਹੈ। ਇਹ ਜਿੰਨੀ ਵੀ ਪੂਛਲ ਪਿੱਛੇ ਐ ਮੁੜਦੀ ਹੋਵੇਗੀ, ਮੁਲਾਇਮ ਹੋਵੇਗੀ, ਸੋ ਦੋਸਤੋ ਓਨਾ ਹੀ ਤੁਹਾਡੀ ਜਿਹੜੀ ਮੱਝ ਏ ਉਹ ਦੁੱਧ ਜ਼ਿਆਦਾ ਦੇਣ ਦੀ ਸ਼ਮਤਾ ਰੱਖਦੀ ਹੋਵੇਗੀ। ਦੋਸਤੋ, ਇਹ ਮੇਰਾ ਜਿਹੜਾ ਤਜਰਬਾ ਹੈ 2010 ਤੋਂ ਫੀਲਡ ਦੇ ਵਿੱਚ ਵੀ ਕਿਹੜੀ ਮੱਝ ਦੁੱਧ ਦੇ ਸਕਦੀ ਹੈ। ਸੋ ਦੋਸਤੋ, ਇਹ ਇੱਕ ਮੁਰ੍ਹਾ ਨਸਲ ਦੀ ਨਿਸ਼ਾਨੀ ਹੈ, ਬਰੀਡ ਦੀ ਨਿਸ਼ਾਨੀ ਹੈ ਤੇ ਦੁੱਧ ਦੇਣ ਦਾ ਜਿਹੜਾ ਇਹਦਾ ਦੁੱਧ ਦੇਣ ਦਾ ਇਹਦੀ ਸ਼ਮਤਾ ਹੈ ਜਿਹੜੀ ਇਹ ਜਿਹਦੇ 'ਚ ਇਹ ਮੱਝ ਦੇ ਕੁਆਲਿਟੀਆਂ ਹੋਣਗੀਆਂ। ਸੋ ਦੋਸਤੋ, ਉਸ ਤੋਂ ਨੰਬਰ ਤੇ ਜਿਹੜੀ ਇਹਦੀ ਆਹ ਬੂਥੀ ਹੈ ਦੋਸਤੋ, ਇਹ ਬਹੁਤ ਪਤਲੀ ਹੁੰਦੀ ਹੈ, ਇਹ ਬਿਲਕੁਲ ਪਤਲੀ ਹੋਏਗੀ ਬੂਥੀ, ਇਹ ਨਹੀਂ ਵੀ ਤਗੜਾ ਸਿਰ ਹੋਏਗਾ। ਤੇ ਇਹ ਵੀ ਇੱਕ ਬਹੁਤ ਜਿਹੜੀ ਜਿਹਦੀ ਮੱਝ ਦੀ ਸਭ ਤੋਂ ਪਤਲੀ ਇਹ ਮੂੰਹ ਹੋਵੇਗਾ, ਫੇਸ ਹੋਵੇਗਾ, ਸੋ ਦੋਸਤੋ ਉਹ ਵੀ ਮੱਝ ਜਿਹੜਾ ਦੁੱਧ ਦੇਣ ਦੀ ਬਹੁਤ ਅੱਛੀ ਜਿਹੜੀ ਸ਼ਮਤਾ ਰੱਖਦੀ ਏ। ਸੋ ਦੋਸਤੋ, ਇਹ ਮੋਰਾ ਨਸਲ ਦੀਆਂ ਨਿਸ਼ਾਨੀਆਂ ਨੇ। ਆਹ ਵੇਖੋ, ਸਿੰਗ ਇਹਦੇ ਬਹੁਤ ਸੋਹਣੇ ਆ, ਕੁੰਡੇ ਚੂਰ ਤੇ ਆ ਇਹਦਾ ਜਿਹੜਾ ਮੂੰਹ ਏ। ਸੋ ਦੋਸਤੋ, ਸਿੰਗਾਂ ਦੇ ਵੱਲ ਆਪਾਂ ਜ਼ਿਆਦਾ ਧਿਆਨ ਨਹੀਂ ਦੇ ਸਕਦੇ। ਸੋ ਜਿਹੜਾ ਮੈਂ ਤੁਹਾਨੂੰ ਆਹ ਦੱਸੀਆਂ ਨੇ ਨਿਸ਼ਾਨੀਆਂ, ਆਹ ਜਿਹੜੀ ਇਹਦੀ ਇੱਕ ਮੋਟੀ ਵੇਣ ਆ ਦੁੱਧ ਵਾਲੀ, ਥਣ ਬਰਾਬਰ, ਪੂਛ ਦੋ ਗਿੱਠਾਂ ਛੱਡ ਕੇ ਸਭ ਉਹ ਹਿੱਲਦੀ ਹੋਵੇ, ਮਤਲਬ ਕਿ ਉਹਦੇ 'ਚ ਅੱਗੇ ਹੱਡੀ ਨਾ ਹੋਵੇ, ਅੱਗੋਂ ਸਾਰੀ ਮੁਲਾਇਮ ਹੋਵੇ ਪੂਛ ਜਿਹੜੀ ਏ ਉਹ, ਤੇ ਪੂਛ ਦੇ ਵਿੱਚ ਸਾਰੀ ਜੈਡ ਬਲੈਕ ਹੋਣ ਦੇ ਬਾਵਜੂਦ ਕੁਛ ਕੁ ਵਾਲ ਜਿਹੜੇ ਪੂਛ ਦੇ ਆ ਉਹ ਵਾਈਟ ਹੋਣ, ਚਿੱਟੇ ਹੋਣ। ਤੇ ਇਹ ਸੋ ਦੋਸਤੋ, ਜਿਵੇਂ ਆਹ ਬਰਬਰ ਲਿਪਸ ਤੋਂ ਨੀਚੇ ਜਿਹੜਾ ਇੱਕ ਚੱਪੇ ਛੱਡ ਕੇ ਦੋ ਬਟਨ ਜਿਹੜੇ ਹੁੰਦੇ ਮੁਰ੍ਹਾ ਦੇ। ਸੋ ਦੋਸਤੋ, ਇਹ ਜਿਹੜੀ ਮੇਨ ਨਿਸ਼ਾਨੀ ਹੈ ਇਹ ਮੁਰ੍ਹਾ ਨਸਲ ਦੀ ਇਹ ਝੋਟੀ ਦੀ, ਜਿਹੜੀ ਪਿੱਛਾ ਚੌੜਾ ਹੋਣਾ ਚਾਹੀਦਾ, ਅੱਗੋਂ ਪਤਲੀ ਹੋਣੀ ਚਾਹੀਦੀ ਹੈ। ਸੋ ਦੋਸਤੋ, ਇਹ ਇੱਕ ਦੁੱਧ ਦੇਣ ਵਾਲੀਆਂ ਮੁਰ੍ਹਾ ਮੱਝਾਂ ਦੀਆਂ ਨਿਸ਼ਾਨੀਆਂ ਨੇ। ਸੋ ਇਹ ਝੋਟੀ ਜਿਹੜੀ ਮੇਰੇ ਕੋਲੇ, ਇਹ ਬਹੁਤ ਵਧੀਆ ਮੁਰ੍ਹਾ ਨਸਲ ਦੀ ਜਿਹੜੀ ਝੋਟੀ ਹੈ, ਇਹ M29 ਦੀ ਝੋਟੀ ਹੈ। ਸੋ ਬਹੁਤ ਸੋਹਣਾ ਦੁੱਧ ਦਿੱਤਾ, 10-11 ਲੀਟਰ ਦਿੱਤਾ ਹੈ, ਹੁਣ 8 ਕੁ ਲੀਟਰ ਦੁੱਧ ਦਿੰਦੀ ਪਈ ਹੈ ਤੇ ਨੈਕਸਟ 2 ਮਹੀਨਿਆਂ ਦੀ ਗੱਭਣ ਵੀ ਹੈ। ਸੋ ਦੋਸਤੋ, ਐਵੇਂ ਜਿੱਦਾਂ ਮੁਰ੍ਹਾ ਨਸਲ ਦੀਆਂ ਮੱਝਾਂ ਮੈਂ ਤੁਹਾਨੂੰ ਆਹ ਹੋਰ ਦਿਖਾਉਣਾ ਜਿਹੜੀਆਂ ਇੱਥੇ ਮੇਰੇ ਕੋਲ ਹੈਗੀਆਂ ਨੇ। ਜਿਵੇਂ ਆਹ ਵੇਖੋ, ਆਹ ਇੱਕ ਮੇਰੇ ਕੋਲ ਹੋਰ ਹੈ ਮੱਝ ਮੁਰ੍ਹਾ ਨਸਲ ਦੀ। ਸੋ ਦੋਸਤੋ, ਆਹ ਵੀ ਇੱਕ ਬਹੁਤ ਵੱਡੀ ਜਿਹੜੀ ਕੁਆਲਿਟੀ ਦੀ ਮੱਝ ਹੈ। ਵੇਖੋ, ਪਤਲਾ, ਬਿਲਕੁਲ ਪਤਲਾ ਇਹਦਾ ਜਿਹੜਾ ਬਾਡੀ ਸਟਰਕਚਰ ਹੈ, ਬਿਲਕੁਲ ਪਤਲਾ ਚੰਮ। ਸੋ ਦੋਸਤੋ, ਆਹ ਵੇਖੋ, ਆਹ ਇਹਦਾ ਇੱਕ ਥਣ ਜਿਹੜਾ, ਆਹ ਥਣ ਸਭ ਤੋਂ ਵੱਡੀ ਗੱਲ, ਆਹ ਜਿਹੜੇ ਆਹ ਥਣ ਹੁੰਦੇ ਆ ਨਾ, ਇਹ ਥਣ ਹੁੰਦੇ ਜਾਲੀ ਵਾਲੇ ਥਣ, ਆਪਾਂ ਇਹਨਾਂ ਨੂੰ ਕਹਿ ਦਿੰਦੇ ਆ। ਜਿਹੜੇ ਪਸ਼ੂ ਦੇ ਇਹ ਜਾਲੀ ਵਾਲੇ ਥਣ ਹੋਣਗੇ ਨਾ ਦੋਸਤੋ, ਉਹ ਵੀ ਮੱਝ ਬਹੁਤ ਦੁੱਧ ਦੇਣ ਦੀ ਸ਼ਮਤਾ ਰੱਖਦੀ ਏ। ਇਹ ਮੱਝ 15 ਕਿਲੋ ਦੁੱਧ ਦਿੰਦੀ ਏ ਦੋਸਤੋ। ਹੁਣ ਅੱਜ ਦੀ ਘੜੀ ਵਿੱਚ ਇਹ ਮੱਝ 3 ਮਹੀਨਿਆਂ ਦੀ ਗੱਭਣ ਏ ਤੇ 10 ਕਿਲੋ ਦੁੱਧ ਜਿਹੜਾ ਨੈਟ ਦਿੰਦੀ ਪਈ ਏ। ਆਹ ਜਿਹੜੇ ਜਾਲੀ ਵਾਲੇ ਥਣ ਵਾਲੀ ਮੱਝ। ਸੋ ਜੇ ਤੁਹਾਨੂੰ ਦੋਸਤੋ ਇਹ ਜਾਲੀ ਵਾਲੇ ਥਣਾਂ ਵਾਲੀ ਵੀ ਮੱਝ ਮਿਲਦੀ ਏ, ਜਿਹੜੇ ਮੇਰੇ ਵੀਰਾਂ ਨੇ ਫਾਰਮ ਸ਼ੁਰੂ ਕਰਨਾ, ਸੋ ਦੋਸਤੋ ਇਹ ਵੀ ਮੱਝ ਦੀ ਆਹ ਵੇਖੋ ਮਿਲਕ ਵੇਨ ਕਿੱਡੀ ਵਧੀਆ। ਸੋ ਦੋਸਤੋ ਇਹ ਵੀ ਮੱਝ ਦੁੱਧ ਦੇਣ ਦੀ ਬਹੁਤ ਸ਼ਮਤਾ ਰੱਖਦੀ ਏ। ਆਹ ਪੂਛ ਵੇਖੋ ਇਹਦੀ ਜੈਡ ਬਲੈਕ, ਆਹ ਵੇਖੋ ਕੁਛ ਹੀ ਵਾਲ ਜਿਹੜੇ ਨੇ ਉਹ ਕੁਛ ਹੀ ਵਾਲ ਚਿੱਟੇ ਨੇ। ਆਹ ਵੇਖੋ ਸਾਰੀ ਪੂਛ ਨਰਮ, ਆਹ ਵੇਖੋ, ਆਹ ਦੋ ਗਿੱਠਾਂ ਛੱਡ ਕੇ ਦੋਸਤੋ, ਤੇ ਆਹ ਵੇਖੋ ਸਾਰੀ ਪੂਛ ਇਹਦੀ ਬਿਲਕੁਲ ਨਰਮ। ਇਹ ਵੀ ਦੁੱਧ ਦੇਣ ਦੀ ਬਹੁਤ ਸ਼ਮਤਾ ਰੱਖਦੀ ਏ। ਆਹ ਵੇਖੋ ਹੁਣ ਇਹਦੇ ਵਿੱਚ ਵੀ ਕੀ ਗੱਲ ਏ, ਇਹਦੇ ਵਿੱਚ ਵੀ ਜਿਹੜੇ ਉਹ ਬਟਨ ਨੇ, ਉਹ ਬਟਨਾਂ ਵਾਲੇ ਇਹਦੇ ਵਿੱਚ ਨਹੀਂ ਹੈ। ਸੋ ਦੋਸਤੋ ਆਪਾਂ ਇਹਨੂੰ ਵੀ ਮਤਲਬ ਕਿ ਮੋਹਰਾ ਦੇ ਵਿੱਚ ਹੀ ਕਹਿ ਸਕਦੇ ਹਾਂ, ਪਰ ਇਹ ਪਿਓਰ ਮੋਹਰਾ ਦੇ ਵਿੱਚ ਨਹੀਂ। ਬਟ ਆਹ ਵੇਖੋ ਇਹਦੇ ਜਾਲੀਦਾਰ ਥਣ ਨੇ, ਜਿਵੇਂ ਆਹ ਇੱਕ ਝਾਲਰ ਟਾਈਪ ਜਿਹੇ ਥਣ ਨੇ ਸਾਰੇ ਵੇਖੋ, ਇਹ ਵੀ ਹੀ ਦੁੱਧ ਦੇਣ ਦੀ ਬਹੁਤ ਸ਼ਮਤਾ ਰੱਖਦੀ ਹੈ ਦੋਸਤੋ ਮੱਝ। ਐਦਾਂ ਹੀ ਜਿਵੇਂ ਇੱਕ ਮੱਝ ਆਹ ਹੈ ਮੇਰੇ ਕੋਲੇ, ਇਹ ਵੀ ਮੱਝ ਆਪਾਂ ਇਹਨੂੰ ਵੀ ਆਪਾਂ ਚਲੋ ਮੋਹਰਾ 'ਚ ਹੀ ਕਹਿ ਦਿਆਂਗੇ। ਆਹ ਵੇਖੋ ਇਹਦੇ ਹੁਣ ਬਟਨ ਨਹੀਂ ਹੈ, ਬਾਕੀ ਦੁੱਧ ਇਹ ਵੀ 14-15 ਲੀਟਰ ਦੇਣ ਦੀ ਸ਼ਮਤਾ ਰੱਖਦੀ ਏ। ਸੋ ਦੋਸਤੋ ਇਹ ਸੀਗੀਆਂ ਮੋਹਰਾ ਨਸਲ ਦੀਆਂ ਮੱਝਾਂ। ਸੋ ਮੈਂ ਤੁਹਾਨੂੰ ਇਸ ਤੋਂ ਅੱਗੇ ਹੋਰ ਦਿਖਾਉਣਾ ਮੱਝਾਂ। ਆਹ ਵੇਖੋ ਦੋਸਤੋ, ਆਹ ਵੀ ਮੱਝ ਮੇਰੇ ਕੋਲੇ ਮੋਹਰਾ ਨਸਲ ਦੀ ਏ, ਬੜੇ ਉੱਚੇ ਕੱਦ ਕਾਠ ਦੀ ਮੱਝ ਆ। ਇਹ ਵੀ ਚੰਗਾ ਦੁੱਧ ਦੇਣ ਦੀ ਸ਼ਮਤਾ ਰੱਖਦੀ ਏ। ਜਿਵੇਂ ਇੱਕ ਆਹ ਵੀ ਮੋਹਰਾ ਨਸਲ ਦੀ, ਆਹ ਵੇਖੋ ਹੁਣ ਇਹਦੇ ਦੇ ਥੱਲੇ ਬਟਨ ਨਹੀਂ ਹੈਗੇ। ਸੋ ਦੋਸਤੋ ਜਿਹੜੀ ਮੈਂ ਤੁਹਾਨੂੰ ਪਹਿਲਾਂ ਝੋਟੀ ਦੱਸੀ ਏ, ਜਿਹਦੇ ਬਟਨ ਆ, ਜਿਹਦੇ ਤੇ ਆਪਣਾ ਹਾਂ ਦੂਸਰੀ ਦੀ ਮਿਲਕ ਵੇਨ ਬਹੁਤ ਵੱਡੀ ਏ। ਜਿਵੇਂ ਆਹ ਵੇਖੋ ਇਹਦੇ ਬੁੱਥੀ ਜਿਹੜੀ ਹੈਗੀ ਏ ਬਹੁਤ ਮੋਟੀ ਏ, ਪਤਲੀ ਨਹੀਂ ਹੈਗੀ। ਸੋ ਦੋਸਤੋ ਇਹ ਪੰਜ ਸੱਤ ਜਿਵੇਂ ਆਹ ਵੇਖੋ ਤੇ ਸਿੰਗ ਬਹੁਤ ਕੁੰਡੇ ਚੂਰ ਨੇ, ਪਰ ਇਹਦਾ ਜਿਹੜਾ ਮੂੰਹ ਹੈਗਾ, ਫੇਸ ਹੈਗਾ ਬਹੁਤ ਮੋਟਾ ਹੈ, ਇਹ ਪਤਲਾ ਨਹੀਂ ਹੈਗਾ। ਸੋ ਇਹ ਜਿਹੜੀਆਂ ਇਸ ਤਰ੍ਹਾਂ ਦੀਆਂ ਮੱਝਾਂ ਨੇ, ਇਹ ਦੁੱਧ ਬਹੁਤ ਘੱਟ ਦੇਣ ਦੀ ਸ਼ਮਤਾ ਰੱਖਦੀਆਂ ਨੇ। ਜੇ ਤੁਸੀਂ ਇੱਕ ਬਰੀਡਰ ਦੇ ਤੌਰ ਤੇ ਵੀ ਨਾਲ ਕੰਮ ਕਰਨਾ, ਤਾਂ ਸੋ ਮੈਂ ਆਪਣੇ ਵੀਰ ਨੂੰ ਕਹੂੰਗਾ ਵੀ ਜਿਹੜੀ ਮੈਂ ਤੁਹਾਨੂੰ ਪਹਿਲੇ ਨੰਬਰ ਤੇ ਝੋਟੀ ਦਿਖਾਈ ਸੀਗੀ, ਉਹ ਝੋਟੀ ਜਿਹੜੀ ਹੈ, ਇਸ ਤੋਂ ਅੱਗੇ ਤੁਹਾਨੂੰ ਮੈਂ ਦੱਸੂੰਗਾ ਨੀਲੀ ਰਾਵੀ ਦੀ ਪਹਿਚਾਣ, ਪੂਰੀ ਨੀਲੀ ਦੀ ਪਹਿਚਾਣ। ਸੋ ਦੋਸਤੋ ਜਿਵੇਂ ਆਹ ਮੈਂ ਤੁਹਾਨੂੰ ਦੱਸਿਆ ਹੈ ਝੋਟੀ ਬਾਰੇ, ਇਹ ਬਹੁਤ ਸ਼ਾਨਦਾਰ ਝੋਟੀ ਹੈ ਤੇ ਇਹ ਸਭ ਤੋਂ ਜਿਹਨੂੰ ਆਪਾਂ ਮੁਰ੍ਹਾ ਦੇ ਵਿੱਚ ਮੁਰ੍ਹਾ ਬਰੀਡ ਦੀ ਝੋਟੀ ਕਹਿ ਸਕਦੇ ਹਾਂ। ਸੋ ਦੋਸਤੋ ਉਹ ਹੀ ਇਹ ਝੋਟੀ ਹੈ। ਸੋ ਜਿਨ੍ਹਾਂ ਵੀ ਕਿਸਾਨ ਭਰਾਵਾਂ ਨੇ ਇਹ ਮੁਰ੍ਹਾ ਦੀ ਕੰਮ ਕਰਨਾ, ਮੁਰ੍ਹਾ ਬਰੀਡ ਦੀ ਝੋਟੀ ਲੈਣੀ ਹੈ ਜਾਂ ਮੱਝ ਲੈਣੀ, ਸੋ ਆਹ ਜਿਹੜੇ ਦੋ ਬਟਨ, ਪੂਛ ਬਿਲਕੁਲ ਮੁਲਾਇਮ, ਮਿਲਕ ਵੇਨ ਵੱਡੀ, ਸੋ ਸਾਰੀਆਂ ਨਿਸ਼ਾਨੀਆਂ, ਬੂਥੀ ਪਤਲੀ, ਸਾਰੀਆਂ ਨਿਸ਼ਾਨੀਆਂ ਚੈੱਕ ਕਰਕੇ ਸੋ ਜਿਹੜੀ ਮੁਰ੍ਹਾ ਦੀ ਝੋਟੀ ਹੈ ਲੈ ਸਕਦੇ ਹੋ। ਸੋ ਦੋਸਤੋ ਇੱਕ ਗੱਲ ਮੇਰੀ ਫਿਰ ਨੋਟ ਕਰ ਲਿਓ, ਬਹੁਤ ਗਰਮੀ ਹੈ, ਜਿਹੜੇ ਨਵੇਂ ਦੋਸਤਾਂ ਨੇ ਫਾਰਮ ਸਟਾਰਟ ਕਰਨਾ ਹੈ ਨਾ, ਸੋ ਦੋਸਤੋ ਸੋਚ ਸਮਝ ਕੇ ਤੇ ਕੌਨਫੀਡੈਂਸ ਲੈਵਲ ਦੇ ਨਾਲ ਜਿਹੜਾ ਕਰਿਓ, ਆਪ ਕੰਮ ਕਰਿਓ। ਦੇਖੋ ਅਸੀਂ ਹੁਣ ਆਹ ਦੁਪਹਿਰ ਦਾ 1 ਵੱਜਿਆ, ਅਸੀਂ ਹੁਣ ਸਾਰੀਆਂ ਮੱਝਾਂ ਨਵਾ ਰਹੇ ਹਾਂ, ਗਾਵਾਂ ਵੀ ਨਵਾਉਣੀਆਂ ਨੇ। ਇਸ ਤੋਂ ਬਾਅਦ ਅੱਜ ਅਸੀਂ ਇੱਕ ਜਿਹੜਾ ਇਹਨਾਂ ਦੇ ਵਿੱਚ ਮੱਝਾਂ ਨਵਾਉਣ ਦੇ ਵਾਸਤੇ ਜਿਹੜਾ ਅਸੀਂ ਤਲਾਬ ਬਣਾਇਆ ਹੋਇਆ, ਉਹਦੀ ਸਫਾਈ ਵੀ ਚੱਲਦੀ ਪਈ ਹੈ। ਸੋ ਦੋਸਤੋ ਮੈਂ ਕਿਹਾ ਦੋਸਤਾਂ ਦੇ ਨਾਲ ਇਹ ਇੱਕ ਮੁਰ੍ਹਾ ਬਰੀਡ ਦੀ ਜਾਣਕਾਰੀ ਸਾਂਝੀ ਕਰ ਲਈਏ। ਸੋ ਇੰਨੀ ਕੁ ਜਿਹੜੀ ਮੇਰੀ ਤਾਂ ਜਾਣਕਾਰੀ ਇਹ ਤੁਹਾਨੂੰ ਕਿੱਦਾਂ ਲੱਗੀ, ਸੋ ਦੋਸਤੋ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। Kudrat Dairy Farm Dr Sukhchain Singh YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਦੋਸਤੋ, Kudrat Dairy Farm ਆਪਣਾ ਫੇਸਬੁੱਕ ਤੇ ਫਾਲੋ ਕਰ ਲਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤਾਂ ਕਿ ਸਾਰੇ ਭਰਾਵਾਂ ਨੂੰ ਮੁਰ੍ਹਾ ਬਰੀਡ ਦੇ ਬਾਰੇ ਪਤਾ ਲੱਗ ਸਕੇ। ਸੋ ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।